ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਨੂੰ ਅੱਜ ਆ ਵੀਰ ਮਨਜੀਤ ਸਿੰਘ ਹੋਣਾਂ ਫੋਨ ਕੀਤਾ। 2 ਦਿਨ ਤੋਂ ਇਹਨਾਂ ਦੇ ਘਰ ਗਾਈ ਇੱਕ ਮਰੀ ਪਈ ਸੀ, ਪਾਣੀ ਆਉਣ ਕਾਰਨ ਥੋੜ੍ਹਾ ਕੋਈ ਪ੍ਰੋਬਲਮ ਆ ਗਈ, ਗਾਂ ਉਹਨਾਂ ਦੀ ਮਰੀ ਪਈ ਸੀ, ਉਹਨਾਂ ਦੇ ਘਰ ਬਦਬੂ ਆ ਰਹੀ ਸੀ। ਅਸੀਂ ਅੱਜ ਆਪਣੀ ਟੀਮ ਲੈ ਕੇ ਪਹੁੰਚੇ ਆ। ਰਾਮ ਸਿੰਘ ਰਾਣਾ ਦੀ ਟੀਮ ਪੂਰੀ ਆਈ ਆ, ਨਾਲ ਤੁਹਾਡਾ ਭਰਾ ਸਰਜੀਤ ਸਿੰਘ ਪੰਨੂ ਪਿੰਡ ਗੱਗੋਮਾਹਲ ਤੋਂ ਆਣ ਕੇ ਸੇਵਾ ਕੀਤੀ ਆ, ਦਬਾਈ ਆ। ਬਾਕੀ ਸਭ ਤੋਂ ਵੱਡਾ ਯੋਗਦਾਨ ਪਾ ਸਾਡੇ ਗੋਰੇ ਵੀਰ ਨੇ। ਇਹਨਾਂ ਨੂੰ ਆਖਿਆ ਵੀ ਆਣ ਕੇ ਇੱਥੇ ਸੇਵਾ ਕਰੋ। ਉਹ ਕਹਿੰਦੇ ਵੀ ਬਿਲਕੁਲ ਫ੍ਰੀ ਸੇਵਾ ਕਰਾਂਗੇ, ਸਾਨੂੰ ਕਿਤੇ ਵੀ ਸਾਨੂੰ ਦੱਸੋ, ਸਾਡੀ JCB ਗੋਰੇ ਵੀਰ ਦੀ ਇਹਦੇ ਵੱਲੋਂ ਫ੍ਰੀ ਆ। ਠੀਕ ਹੈ ਜੀ, ਬਹੁਤ ਬਹੁਤ ਆ ਗੋਰੇ ਵੀਰ ਦਾ ਵੀ ਧੰਨਵਾਦ ਕਰਦੇ ਆ। ਬਾਕੀ ਆ ਵੀਰ ਜੀ ਹੋਣੀ ਦੱਸਣਗੇ। ਵੀਰ ਜੀ, ਕਿੱਦਣ ਦੀ ਗਾਈ ਮਰੀ ਤੁਹਾਡੀ?
ਇਹ ਵੀਰ ਜੀ ਕੱਲ੍ਹ ਦੀ ਗਾਂ ਮਰੀ ਆ, ਮੇਰੇ ਬ੍ਰਦਰ ਦੀ, ਵੱਡਾ ਭਰਾ ਮੇਰਾ ਉਹਦੀ।
ਠੀਕ ਹੈ ਜੀ।
ਤੇ ਨਾ ਤਾਂ ਕੋਈ ਚਾਂਬੜੀ ਚੁੱਕਣ ਵਾਸਤੇ ਇਹਨੂੰ ਆਉਂਦਾ ਸੀ। ਹਾਂਜੀ। ਤੇ ਨਾ ਕੋਈ ਬੰਦਿਆਂ ਦਾ ਅਰੇਂਜਮੈਂਟ ਹੁੰਦਾ ਸੀ ਦੱਬਣ ਵਾਸਤੇ।
ਠੀਕ ਹੈ ਜੀ।
ਤੇ ਨਾ ਕੋਈ ਸਾਧਨ ਮਿਲਦਾ ਸੀ ਟੋਇਆ ਪੁੱਟ ਕੇ ਦੱਬਣ ਵਾਸਤੇ ਇਹਨੂੰ।
ਠੀਕ ਹੈ।
ਤੇ ਤੁਸੀਂ ਪਹੁੰਚੇ ਜੋ ਵੀਰ, ਤੁਹਾਨੂੰ ਮੈਸੇਜ ਗਿਆ ਵਾ, ਤੁਸੀਂ ਪਹੁੰਚੇ ਜੋ ਆ ਗੋਰੇ ਵੀਰ ਹੁਣਾਂ ਨੇ, ਇਹਨਾਂ ਨਾਲ ਸੰਪਰਕ ਕਰਕੇ ਤੁਸੀਂ JCB ਮੰਗਾਈ ਹੈ। ਇਹਨਾਂ ਵੱਲੋਂ ਵੀ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਫ੍ਰੀ ਸੇਵਾ ਕਰਕੇ ਗਾਂ ਜਿਹੜੀ ਹੈ
ਆ ਵੀਰ ਹਰਪਾਲ ਆ, ਇਹ ਸਾਨੂੰ ਮਿਲਿਆ, ਕਹਿੰਦੇ ਸਾਨੂੰ ਗੋਰੇ ਵੀਰ ਤੱਕ ਪਹੁੰਚ ਕੇ ਕਰਾਈ ਹੈ। ਤੇ ਬਾਕੀ ਬਹੁਤ ਬਹੁਤ ਭਰਾ ਤੁਹਾਡਾ ਧੰਨਵਾਦ, ਹਰਪਾਲ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਕਿਤੇ ਵੀ ਇਲਾਕੇ ਦੇ ਵਿੱਚ ਅਪੀਲ ਕਰਦੇ ਰਾਣਾ ਜੀ ਗੋਲਡ ਹੱਟ ਵਾਲੇ ਨਾਲ ਪੂਰੀ ਟੀਮ, ਕਿਤੇ ਵੀ ਇਲਾਕੇ ਦੇ ਵਿੱਚ ਤੁਹਾਨੂੰ ਕੋਈ ਡੰਗਰ ਮਰਿਆ ਦਿਸਦਾ ਆ ਤੇ ਸਾਡੇ ਨੰਬਰ ਤੇ 98141, ਸੌਰੀ, 99141 22653 ਤੇ ਸੰਪਰਕ ਕਰ ਸਕਦੇ ਜੇ, ਕਿਤੇ ਵੀ ਤੁਹਾਨੂੰ ਕੋਈ ਮੁਸ਼ਕਲ।
ਸੇਵਾ ਤੁਸੀਂ ਚੁੱਕੀ ਆ ਜੀ, ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।